ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡਾ Jaggi Sidhu ਚਾਰ ਸੌ ਪੈਂਤੀ ਚੈਨਲ ਤੇ। ਤੇ ਆਪਾਂ ਤੁਹਾਨੂੰ ਦੱਸ ਦਿੰਦੇ ਆ, ਹੋ ਗਏ ਫ੍ਰੀ ਤੇ ਅੱਜ ਲੱਗ ਗਏ ਆਪਾਂ ਆਪਣੀਆਂ ਮਸ਼ੀਨਾਂ ਸਾਫ਼ ਕਰਨ। ਤੁਹਾਨੂੰ ਦਿਖਾਉਣੇ ਆ, ਬਣੇ ਰਹੋ ਆਪਣੇ ਬਲੌਗ ਦੇ ਨਾਲ। ਲਓ ਜੀ, ਵਿਸ਼ਾਲ ਦੋ ਹਜ਼ਾਰ ਪੱਚੀ ਮਾਡਲ ਆਪਣੀ ਲੱਗੇ ਆਪਾਂ ਸਾਫ਼ ਕਰਨ ਅੱਜ ਇਹਨਾਂ ਨੂੰ। ਹਵਾ ਹਵਾ ਮਾਰਦੇ ਆ। ਪਹਿਲਾਂ ਸਲਾਹ ਤੀ ਵੀ ਚਲੋ ਰਿਪੇਅਰ ਕਰਾਂਗੇ, ਫਿਰ ਰਾਏ ਮਿਸ ਕਰਤੀ ਆਪਾਂ ਨੇ ਵੀ ਰਿਪੇਅਰ ਠਹਿਰ ਕੇ ਕਰਾਂਗੇ। ਤੇ ਅੱਜ ਲੱਗ ਗਏ ਆਪਾਂ ਇਹਨਾਂ ਨੂੰ ਸਾਫ਼ ਕਰਨ। ਖੜੇ ਨੇ ਟਰਾਲੇ ਦੋਨਾਂ ਦੇ, ਤੇ ਵਿਸ਼ਾਲ ਦਾ ਸਮਾਨ ਉੱਧਰ ਪਿਆ, ਜੱਸੀ ਦਾ ਇੱਧਰ ਪਿਆ ਸਾਈਡ ਤੇ। ਲੱਗ ਰਹੇ ਨੇ ਆਪਣੇ ਫੋਰਮੈਨ ਸਾਫ਼ ਕਰਨ ਮਸ਼ੀਨਾਂ। ਤੇ ਮੀਂਹ ਕਰਕੇ ਗਰਦ ਜੀ ਬਹੁਤ ਜੰਮ ਗਈ ਐਤਕੀ ਮਸ਼ੀਨਾਂ ਤੇ, ਮੀਂਹ ਪੈ ਗਿਆ। ਕੱਪੜੇ ਤਾਂ ਤੁਹਾਨੂੰ ਵਧੀਆ ਆਪਣਾ ਪਾੜ ਗਏ ਐਤਕੀ। ਤੇ ਜੱਸੀ ਦੀ ਐਤਕੀ ਯਾਰ ਵੀਡੀਓ ਨਹੀਂ ਬਣੀ, ਇੱਕ ਵੀ ਰੀਲ ਨਹੀਂ ਬਣੀ ਜੱਸੀ ਦੀ। ਜੱਸੀ ਦੇ ਤਾਂ ਵੱਜ ਗਿਆ ਬਲੋਰ, ਕੱਲੀ ਵਿਸ਼ਾਲ ਵਿਸ਼ਾਲ ਰਹਿ ਗਈ। ਕਿਹੜਾ ਗਿੱਲਾ ਕੱਪੜਾ ਮਾਰ ਦਾਂਗੇ ਹਨਾ। ਤੇ ਮਸ਼ੀਨਾਂ ਅੱਜ ਆਪਾਂ ਦੋਨੇ ਕਰਕੇ ਸਾਫ ਸਫਾਈਆ ਸ਼ੈੱਡ 'ਚ ਲਾ ਦਾਂਗੇ। ਤੇ ਮੱਕੀ ਮੁੱਕੀ ਵਾਲਾ ਆ ਕੇ ਤਿਆਰ ਕਰਿਆ ਫਿਰ ਆਪਾਂ ਨੇ, ਉਹਦੇ ਕਰਕੇ ਮਸ਼ੀਨਾਂ ਹੀ ਖੜਾਤੀ ਦੀਆਂ। ਬਾਕੀ ਹੁਣ ਲੱਗ ਰਹੇ ਸਾਫ ਸਫਾਈਆ ਕਰਨ। ਮੀਂਹ ਕਰਕੇ ਹੋ ਗਿਆ, ਨਹੀਂ ਤਾਂ ਮਸ਼ੀਨਾਂ ਤਾਂ ਸਾਫ ਹੀ ਦੀ, ਇੱਕ ਵਾਰੀ ਬਲੋਰ ਮਾਰਦੇ ਸਾਰਾ ਉੱਡ ਜਾਂਦਾ। ਮੀਂਹ ਕਰਕੇ ਹੁਣ ਸਾਰਾ ਖੁਰਚਣਾ ਵੀ ਪੈ ਰਿਹਾਗਾ। ਧੋਣ ਦੀ ਤਾਂ ਰਹਿ ਮਿਸ ਹੈਗੀ, ਤਾਂ ਧੋਂਦੇ ਨਹੀਂ ਹੈਗੇ ਐਤਕੀ ਮਸ਼ੀਨਾਂ। ਵਿਸ਼ਾਲ ਦਾ ਰਿੰਬ ਜਿਹਾ ਲਿਬੜ ਗਿਆ, ਇਹ ਵੀ ਖੁੱਭ ਗਈ ਸੀ ਤਾਂ ਕਰਕੇ ਕਿਤੇ ਮਾਰਦਾ ਇਕੱਲੇ ਦੇ ਪਾਣੀ। ਲਓ ਜੀ ਮਿੱਤਰੋ, ਹੋ ਗਿਆ ਚਾਹ ਦਾ ਟਾਈਮ ਆਪਣਾ। ਲੱਗੇ ਚਾਹ ਪੀਣ, ਲਿਆਂਦੇ ਬ੍ਰੈਡ ਫੋਰਮੈਨ ਨੇ। ਫੋਰਮੈਨ ਸੇਵਾ ਕਰਦਾ ਜੀ ਆਪਣੀ। ਆਹ ਬੰਦਾ ਫੋਰਮੈਨ ਦੇ ਨਾਲ ਰਹਿੰਦਾ ਕਿ ਨਹੀਂ ਬਾਬਲੀ? ਅੱਜ ਆਪਾਂ ਲਾ ਰੱਖੀਆਂ ਮਸ਼ੀਨਾਂ ਦੋਨੇ ਆਪਣੇ ਫੋਰਮੈਨ ਦੇ ਖੇਤ ਸਾਫ਼ ਕਰਨ ਵਾਸਤੇ।
ਖੋਲ ਬਾਬਲੀ ਬ੍ਰੈਡ, ਮਾਰ ਹਾਕ ਉਹਨਾਂ ਨੂੰ, ਕਹਿ ਆ ਜਾ ਯਾਰ, ਠੰਡੇ ਹੋ ਜਾਣਗੇ ਫਿਰ ਕੀ ਫਾਇਦਾ।
ਓਏ ਯਾਰ,
ਕਹਿ ਲੈਂਦੇ
ਪਤਾ ਨਹੀਂ ਦੇ
ਵੀਹ ਵੀਹ ਤਾਂ ਵਾਧੂ ਨੇ,
ਉਹ ਖਾਤੇ ਨਹੀਂ ਜਾਣੇ ਜ਼ਿਆਦਾ ਲੈਂਦਾ।
ਕੁਛ ਨਹੀਂ ਹੁੰਦਾ, ਭੁੱਖ ਤਾਂ ਲੱਗ ਰਹੀ ਹੈ। ਲਓ ਜੀ ਮਿੱਤਰੋ, ਆਪਾਂ ਨੂੰ ਤਾਂ ਦੇ ਦੇ, ਇਦੋਂ ਬਾਅਦ ਦੇਖੀ ਜਾਊ ਘਟਣ ਵਧਣ। ਘਟਦੇ ਤਾਂ ਹੀ ਨਹੀਂ, ਵਾਧੂ ਨੇ।
ਇਹਦਾ ਖਾਈ ਦਾ।
ਓਏ ਆ ਜਾਓ, ਲੈ ਪਾਈ ਸੌਸ ਬਾਬਲੀ ਯਾਰ। ਬੰਦੇ ਆਉਂਦੇ ਆਪਣੇ ਬਾਹਰੋਂ। ਬਾਬਲੀ ਸਾਰੀ ਉਹ ਇੱਕ ਚ ਹੀ ਆ ਓਏ, ਦੇਖ ਕੇ ਪਾਈ ਕਿਤੇ ਡੁੱਲੇ।
ਹੂੰ ਤੈਨੂੰ ਹਿਸਾਬ ਆ ਨੂੰ
ਆਹ ਦੇਗਾ ਫੋਰਮੈਨ ਆਪਣਾ।
ਕਿਵੇਂ
ਬਹੁਤਾਂ ਦੇ ਵੀਡੀਓ ਕਮੈਂਟ ਆਉਂਦੇ ਵੀ ਫੋਰਮੈਨ ਦਿਖਾਈ, ਕਿਉਂ ਫੋਰਮੈਨ?
ਠੀਕ ਹੈ।
ਆਹ ਬੰਦਾ ਮਸ਼ੀਨ ਚਲਾਉਂਦਾ ਤੇ ਉਹ ਫੋਰਮੈਨ ਆ ਗਏ, ਸਟਾਫ ਸਾਰਾ ਆਉਂਦਾ ਹਮ ਹਮਾ ਕੇ ਪਹੁੰਚੀ ਜਾਂਦੀ ਹੈ ਦੁਨੀਆ।
ਕਾਲਾ ਪਾਣੀ ਹੋ ਤੈਨੂੰ ਹਿਸਾਬ।
ਤੈਨੂੰ ਹਿਸਾਬ ਆ ਲੈ, ਇਹਦਾ ਵੀ ਨਹੀਂ ਹਿਸਾਬ ਹੈਗਾ ਬਾਬਲੀ ਨੂੰ।
ਓਏ ਹਜੂਰੇ ਲਵੇ ਸਮੋਸੇ ਮਾਸੇ ਖਾਂਦਾ ਰਹਿ ਜਾਂਦੇ।
ਲੈ ਗਲੇ ਆ ਪਾ ਯਾਰ ਸੌਸ ਬਾਬਲੀ, ਸਾਰੀ ਉਲਟਾ ਦੂ ਨਾਲ ਇੱਕ ਨੂੰ।
ਨਹੀਂ
ਦੇਖ ਲਈ ਫਿਰ ਚੰਗਾ ਤੂੰ।
ਆ ਬ੍ਰੈਡ ਨੇ।
ਹੋਰ ਤੈਨੂੰ ਕੀ ਲੱਗਿਆ?
ਮੈਂ ਸਮੋਸੇ।
ਬ੍ਰੈਡ ਮੰਗਾਏ ਨੇ, ਸਮੋਸੇ ਤਾਂ ਬਾਹਲੇ ਦਿਨ ਹੋ ਗਏ ਖਾਂਦੇ ਨੂੰ। ਆ ਆ ਗਈਆਂ ਆ ਗਈਆਂ ਸੰਗਤਾਂ ਸਾਰੀਆਂ ਆਈ ਜਾਂਦੀਆਂ ਨੇ।
ਨਾਲ ਇਹਨਾਂ ਪਾਰਟੀ ਦੇ ਦੇ। ਉਹ ਬੰਦਾ ਚਲਾ ਲਿਆ ਤਾਂ ਪਾਰਟੀ ਹੈ।
ਹੋਰ ਮੈਂ
ਲੈ ਪਾਓ, ਆਹ ਆ ਗਏ ਫੋਰਮੈਨ ਵੀ, ਬੈਠੋ ਜੀ।
ਬੈਠੀ ਬੈਠੀ। ਆ ਕੁਰਸੀ ਲਾ ਲੈ।
ਉਹ ਸਾਰੇ ਦੋ ਪਾ ਨਹੀਂ ਯਾਰ,
ਉਹ ਆ ਬਾਬਲੀ ਨਾਲ ਇੱਕ ਚ ਪਾਊ, ਮੈਂ ਤੈਨੂੰ ਦੱਸਾਂ ਸਾਰਿਆਂ ਦੀ।
ਇੱਕ ਕੌਲੀ ਚ ਪਾ ਲਾ ਸਾਰੀ। ਉਹ ਉਧਰ ਗਲੀ ਕੱਢ ਲੈ ਬਬਲੀ।
ਤਿੰਨ ਚਾਰ ਦੀ ਪਾ ਲਓ ਇੱਕ ਚ।
ਚੱਕ ਬੱਬੂ ਇਹਨੂੰ ਗਾਹਾਂ ਸਪਲਾਈ ਕਰ।
ਔਰ ਮਿੱਤਰੋ ਲੱਗੇ ਚਾਹ ਪੀਣ ਆਪਾਂ,
ਬੜਾ ਵਾਰੇ ਤਾਂ ਗਲੀ ਕੱਢ ਲਿਆ ਉਹਨਾਂ ਭਾਂਡੇ ਲਪੇਟ ਲੈਣਾ।
ਆ ਸਮੋਸੇ ਵੀ ਸਾਰਿਆਂ ਚ ਪਾ ਦੇ। ਭਾਂਡਿਆਂ ਨੂੰ ਕੀ ਹੁੰਦਾ, ਆਪੀ ਅੱਜ ਆਊ
ਆਏ ਬਾਈ ਜੀ।
ਵਿਆਹ ਦੇਖ ਕੇ ਉਹ ਆਪੀ ਮੰਨ ਜੂ ਆਈ ਹੋਈ।
ਉਹ ਕੁਰਸੀ ਤੇ ਬਹਿ ਜਾ।
ਤੇ ਉਹ ਘੱਟ ਨਾ ਜਾਵੇ ਸੌਸ, ਨਾ ਘੱਟ ਜੇ।
ਹਾਂ, ਕੁਰਸੀ ਤੇ। ਉਹ ਬਥੇਰੇ
ਸੀਸਾ ਜਿਹਾ ਹੈਗੀ ਨਹੀਂ, ਮੈਂ ਬਹਿਣਾ ਸੀਸੇ ਤੇ ਬੰਨ ਗਿਆ।
ਉਹ ਤੂੰ
ਉਹ ਨੇ ਮਾਈ ਨੇ ਬਣਤਾ ਹੈ।
ਪੰਨ ਕੇ ਤਾਂ ਮੈਂ ਹੀ ਗਿਆ
ਕਿਵੇਂ ਬੰਦ ਕਰ
ਉੱਤੇ ਤੂੰ ਬੰਨਿਆ ਨਾ ਮੁੜੀ ਦੇ ਲੱਗਾ।
ਸੀ।
ਖਾ ਜਾਵੇਂ ਸਾਰੇ
ਇੱਥੋਂ ਦਾ ਮੈਂ ਭੰਨਿਆ ਸੀਗਾ।
ਸਾਰੇ ਕਿੰਨੇ ਕਿੰਨੇ ਇਹ ਜ਼ਿਆਦਾ ਥੋੜੀ ਕੱਢਦੀ ਹੋਰ ਬੰਦਾ। ਲਓ ਜੀ, ਬੈਠੋ ਕੁਰਸੀ ਤੇ ਬੈਠੋ।
ਬਾਇਓ।
ਐ ਤਾਂ ਜ਼ਿਆਦਾ ਐਸੇ ਕੱਢ ਲਿਓ ਗਲਾ ਉਹ ਚਟਨੀ ਆ ਫੋਰਮੈਨ ਨੂੰ ਦੇ ਦੂ। ਹੋਰ ਲਿਆ ਕੌਲੀ।
ਨਾ ਠੰਡੇ ਹੋ ਗਏ। ਮੈਂ ਤਾਂ ਕੌਲੀ ਦਾ ਲੋੜ ਨਹੀਂ ਮੈਨੂੰ ਤਾਂ।
ਇਹਦਾ ਜੀ ਛਕੂ।
ਉਹ ਵੀ ਉਹ ਅੱਛਾ ਪਾ ਦੇ।
ਤੂੰ ਮੈਨੂੰ ਇਹਦਾ
ਹੋਰ ਲਿਆ ਮੈਂ ਕੋਲੀ ਪਾ ਲਓ ਪਾ ਲਓ ਪਾ ਲਓ।
ਪਾ ਲਓ ਜੀ, ਪਾ ਲਓ, ਪਾ ਲਓ।
ਮੁੰਡੇ ਨੂੰ ਦੇ ਦੋ ਕਿਹਦਾ।
ਜਦ ਆਓ ਕਲੇ
ਕੌਲੀ ਹੋਰ ਲੈਣਾ ਕੋਈ ਨਾ।
ਕੌਲੀ ਕਾਹਦੇ ਵਾਸਤੇ?
ਕਿਉਂ ਕਿੱਥੇ ਦੀ?
ਆ ਲੈ ਬਈ, ਆ ਲੈ ਬਈ।
ਆਇਓ ਮਿੱਤਰੋ, ਜੇ ਖਾਣੇ ਆ ਕਿਸੇ ਨੇ। ਆਪਾਂ ਲੱਗੇ ਖਾਣ।